ਜੀ, ਇੱਕ ਬੜਾ ਵਿਵਾਦ ਜਿਹਾ ਚੱਲਿਆ ਹੁਣ, ਗਾਣਾ ਗਾਤਾ ਕਿਤੇ ਪਿੰਡ ਸਣੇ ਮੈਂ ਸਰਪੰਚ ਕੁੱਟੂੰ, ਜਿਹੜਾ ਗੁਲਾਬ ਸਿੱਧੂ ਦਾ, ਤੇ ਸਰਪੰਚਾਂ ਨੇ ਮਾਫੀ ਮੰਗਾਈ। ਵਿੱਚ ਐਡਾ ਪੰਗਾ ਪਿਆ, ਜਿਸ ਡੀਜੇ ਵਾਲੇ ਤੇ ਕਿਤੇ ਨੇ ਗਾਣਾ ਲਾਤਾ ਵਿਆਹ ਦੇ ਵਿੱਚ, ਉਹਦਾ ਡੀਜੇ ਭੰਨ ਸਿੱਟਿਆ, ਉਹਦੇ ਡੈਕ ਡੁੱਕ ਜੋ ਸਿਸਟਮ ਸਪੀਕਰ ਭੰਨ ਸਿੱਟੇ। ਹੁਣ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਵੀ ਗਾਣਾ ਤਾਂ ਬਿੰਦਰੱਖੀਏ ਦਾ ਵੀ ਆਇਆ ਸੀ, ਹੈ ਨਾ, ਵੀ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਠਾਣੇਦਾਰ ਰੋਲਤਾ। ਉਹਨੇ ਤਾਂ ਠਾਣੇਦਾਰ ਨੂੰ ਪੈਰਾਂ 'ਚ ਹੀ ਰੋਲ ਦਿੱਤਾ ਸੀਗਾ ਬਿੰਦਰੱਖੀਏ ਨੇ। ਠਾਣੇਦਾਰਾਂ ਨੇ ਤਾਂ ਕੋਈ ਧਰਨਾ ਨਹੀਂ ਸੀ ਲਾਇਆ, ਨਾ ਹੀ ਠਾਣੇਦਾਰਾਂ ਨੇ ਉਦੋਂ ਕੋਈ ਐਡਾ ਵਿਵਾਦ ਖੜ੍ਹਾ ਕੀਤਾ ਸੀ ਜਿੱਡਾ ਕਿ ਹੁਣ ਸਰਪੰਚਾਂ ਨੇ ਵਿਵਾਦ ਖੜ੍ਹਾ ਕੀਤਾ ਸੀਗਾ ਗੁਲਾਬ ਸਿੱਧੂ ਦੇ ਗੀਤ ਤੋਂ ਬਾਅਦ। ਕਹਿੰਦੇ ਸਾਡੀ ਤਾਂ ਭਾਈ ਬੇਇੱਜ਼ਤੀ ਹੁੰਦੀ ਆ, ਸਾਡਾ ਤਾਂ ਐਂ ਹੁੰਦਾ, ਹੈ ਨਾ। ਠੀਕ ਆ, ਬੇਇੱਜ਼ਤੀ ਹੁੰਦੀ ਆ ਤੁਸੀਂ ਤੇ ਉਹਨੇ ਕਿਹਾ ਮੈਂ ਉਹ ਗਾਣੇ ਦੇ 19 ਲਾਈਨ ਤੇ ਲਾਨਾ ਆ, ਕੱਟ ਦਿੰਨਾ ਆ, ਤੇ ਜਿੰਨਾ ਸ਼ਬਦ ਵਾ, ਹੈ ਨਾ, ਜਿੱਥੇ ਸਰਪੰਚ ਕਿਹਾ, ਤੇ ਉਹ ਕਹਿੰਦੇ ਨਾ ਤੂੰ ਗਾਣਾ ਹੀ ਡਿਲੀਟ ਕਰ। ਉਹ ਕਹਿੰਦਾ ਭਾਈ ਗਾਣਾ ਤਾਂ ਮੈਂ ਵੇਚ ਦਿੱਤਾ ਹੈ ਕੰਪਨੀ ਨੂੰ, ਉਹਨਾਂ ਤੋਂ ਪੈਸੇ ਲੈ ਲਏ, ਉਹ ਸਾਰਾ ਕੁਝ ਕਰ ਲਿਆ, ਉਹ ਤਾਂ ਮੇਰੇ ਤੇ ਕੇਸ ਕਰਨਗੇ ਫਿਰ ਜੇ ਮੈਂ ਗਾਣਾ ਡਿਲੀਟ ਕਰਾਊਂਗਾ। ਤੇ ਨਾਲੇ ਮੇਰਾ ਕਿਹੜਾ ਹੁਣ ਆਪਣਾ ਹੱਥ ਵੱਸ ਆ ਵੀ ਮੈਂ ਚੱਕ ਕੇ ਡਿਲੀਟ ਕਰ ਦੇਣਾ, ਗਾਣਾ ਮੈਂ ਵੇਚ ਬੈਠਾ ਆ। ਚਲੋ ਇੰਨਾ ਕਹਿ ਕੇ ਮੈਂ ਉਹ ਸ਼ਬਦ ਕਟਾਨਾ ਸਰਪੰਚ ਵਾਲਾ। ਹੁਣ ਇੱਥੇ ਗੱਲ ਇਹ ਆ ਕਿ ਇਹ ਗੀਤਾਂ ਨੂੰ ਗੀਤਾਂ ਦੀ ਤਰ੍ਹਾਂ ਲੈਣਾ ਚਾਹੀਦਾ, ਆਪਣੀ ਅਣਖ ਆਬਰੂ ਤੇ ਨਾ ਲਾਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਜੇ ਫਿਰ ਐਦਾਂ ਲਾਉਂਦੇ ਤਾਂ ਠਾਣੇਦਾਰ ਤਾਂ ਪਤਾ ਨਹੀਂ ਫਿਰ ਕੀ ਕਰ ਦਿੰਦੇ, ਵੀ ਭਾਈ ਬਿੰਦਰੱਖੀਏ ਨੂੰ ਕਹਿੰਦੇ ਤੂੰ ਤਾਂ ਸਾਨੂੰ ਪੈਰਾਂ 'ਚ ਰੋਲ ਦਿੱਤਾ ਆ, ਅਸੀਂ ਨਹੀਂ ਤੈਨੂੰ ਛੱਡਦੇ ਭਾਈ। ਪਰ ਨਹੀਂ, ਬਿੰਦਰੱਖੀਏ ਦਾ ਗਾਣਾ ਸਟੇਜ ਤੇ ਲੱਗਾ ਹੁੰਦਾ ਤੇ ਠਾਣੇਦਾਰ ਵੀ ਨੱਚਦਾ ਤੇ ਡੀਸੀ ਵੀ। ਤੁਸੀਂ ਦੇਖੋ, ਇਸ ਗੀਤ ਨੂੰ ਗੀਤ ਦੀ ਤਰ੍ਹਾਂ ਲਿਆ ਤੇ ਇੱਥੇ ਕਹਿੰਦੇ ਨਹੀਂ, ਇੱਥੇ ਜਿਹੜਾ ਗੀਤ ਦੇ ਵਿੱਚ ਸ਼ਬਦ ਬੋਲੇ ਆ ਨਾ ਗੁਲਾਬ ਸਿੱਧੂ ਨੇ, ਇਹ ਬਹੁਤ ਹੋਰ ਤਰ੍ਹਾਂ ਦੇ ਸੀਗੇ, ਚਾਹੇ ਹੋਰ ਤਰ੍ਹਾਂ ਦੇ ਸੀ, ਚਾਹੇ ਹੋਰ ਤਰ੍ਹਾਂ ਦੇ ਸੀ, ਪਰ ਗੱਲ ਇਹ ਆ ਵੀ ਇਹ ਹੁਣ ਸੋਸ਼ਲ ਮੀਡੀਆ ਆ ਗਿਆ, ਇਹਦੇ ਕਰਕੇ ਸਾਰੇ ਪੰਗੇ ਪੈ ਜਾਂਦੇ ਆ। ਸੋ ਮਾਫੀ ਮੰਗ ਲਈ, ਖਹਿੜਾ ਛੁਡਾ ਲਿਆ ਹੈਗਾ ਆ ਗੁਲਾਬ ਸਿੱਧੂ ਨੇ। ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।